ਬੀਤੀ ਕੱਲ Faridkot ਦੇ ਵਿੱਚ ਆਮ ਆਦਮੀ ਪਾਰਟੀ ਦੇ MC ਨਾਲ ਥਾਣਾ ਸਿਟੀ ਦੇ SHO ਵੱਲੋਂ ਦੁਰਵਿਵਹਾਰ ਕੀਤਾ ਗਿਆ, ਜਿਸ ਤੋਂ ਬਾਅਦ ਧਰਨਾ ਲਗਾਇਆ ਗਿਆ। ਇਸ ਮਾਮਲੇ ਵਿੱਚ ਨਵਾਂ ਮੋੜ ਆਇਆ ਹੈ। ਹੁਣ SHO ਨੂੰ ਸਸਪੈਂਡ ਕੀਤਾ ਗਿਆ ਹੈ। ਇਸ ਮੌਕੇ ਤੇ Faridkot ਦੇ ਵਿਧਾਇਕ Gurdit Singh Sekhon ਦਾ ਕਹਿਣਾ ਹੈ ਕਿ ਇਹ ਮਾਮਲਾ ਕੱਲ ਸਾਹਮਣੇ ਆਇਆ ਸੀ, ਉਹਨਾਂ ਨੇ ਸੁਲਝਾ ਲਿਆ ਸੀ। ਉਹਨਾਂ ਕਿਹਾ ਕਿ MC ਸਹਿਬਾਨ ਵੱਲੋਂ ਗੁੱਸੇ ਵਿੱਚ ਆ ਕੇ ਪਾਰਟੀ ਛੱਡਣ ਦਾ ਕਿਹਾ ਗਿਆ ਸੀ, ਪਰ ਪਾਰਟੀ ਉਹਨਾਂ ਦੇ ਨਾਲ ਖੜੀ ਹੈ।
ਕਾਫੀ ਦਿਨਾਂ ਤੋਂ ਇੱਥੇ ਇੱਕ ਸਕੂਟਰ ਚੋਰੀ ਹੋਇਆ ਸੀ। ਪ੍ਰਸ਼ਾਸਨ ਦੇ ਜਿਹੜਾ ਸੀਗਾ ਉਹ ਧਿਆਨ ਦੇ ਵਿੱਚ ਲਿਆਂਦਾ ਸੀ, SHO ਸਾਹਿਬ ਦੇ ਜਾਂ ਹੋਰ ਵੀ ਜਿਹੜੇ ਅਧਿਕਾਰੀ ਉਹਨਾਂ ਦੇ ਧਿਆਨ 'ਚ ਲਿਆਂਦਾ ਸੀ, ਪਰ ਉਹ ਕਾਰਨ ਕੀ ਹੋਇਆ ਕਿ ਉਹਦੀ FIR ਨਹੀਂ ਕੱਟੀ ਗਈ। MC ਸਾਹਿਬ ਨੇ ਖੁਦ ਗੇੜੇ ਮਾਰੇ, ਪੀੜਤ ਨੇ ਗੇੜੇ ਮਾਰੇ, ਪਰ ਉਹ ਕੱਲ ਜਦੋਂ ਮਸਲਾ MC ਸਾਹਿਬ ਉੱਥੇ ਗਏ ਤਾਂ SHO ਨੇ ਮਤਲਬ ਪਤਾ ਨਹੀਂ ਕੀ ਕਾਰਨ ਬਣਿਆ, ਕਿਉਂਕਿ ਇੱਕ ਜ਼ਿੰਮੇਵਾਰ ਬੰਦਾ ਇਸ ਤਰ੍ਹਾਂ ਨਹੀਂ ਬੋਲਦਾ, ਤਾਂ ਉਹਨਾਂ ਨੇ MC ਸਾਹਿਬ ਨੂੰ ਜਿਹੜਾ ਡਿਸਰਿਸਪੈਕਟ ਕੀਤਾ, ਉਹਨਾਂ ਦਾ ਅਪਮਾਨ ਕੀਤਾ। ਤਾਂ ਉਸ ਤੋਂ ਬਾਅਦ ਫਿਰ ਇਹ ਸਾਰਾ ਹੰਗਾਮਾ ਸ਼ੁਰੂ ਹੋਇਆ। ਮੇਰੇ ਵੀ ਧਿਆਨ 'ਚ ਗੱਲ ਆਈ, ਮੈਂ ਨਾਲ ਦੀ ਨਾਲ ਜਿਹੜਾ SSP ਸਾਹਿਬ ਦੇ ਧਿਆਨ 'ਚ ਲਿਆਂਦਾ ਮਸਲਾ ਜੀ, ਇਸ ਤਰ੍ਹਾਂ ਮਸਲਾ, ਇਹਨੂੰ ਹੱਲ ਕਰੋ। ਤਾਂ ਇੰਨੇ ਦੌਰਾਨ ਜਿਹੜਾ ਉਹ ਲੋਕਾਂ ਦਾ ਇਕੱਠ ਹੋ ਗਿਆ, ਧਰਨਾ ਲੱਗ ਗਿਆ। ਤਾਂ MC ਸਾਹਿਬ ਨੇ ਗੁੱਸੇ 'ਚ ਆ ਕੇ ਕੱਲ ਮਤਲਬ ਪਾਰਟੀ ਤੋਂ ਜਿਹੜਾ ਹੈ ਉਹ ਅਸਤੀਫਾ ਦੇਣ ਦੀ ਗੱਲ ਕਹੀ ਸੀ, ਪਰ ਜਦੋਂ ਬਾਅਦ 'ਚੋਂ ਗੱਲ ਹੋਈ ਤਾਂ ਇਹਨਾਂ ਨੇ ਕਿਹਾ ਵੀ ਨਹੀਂ, ਅਸੀਂ ਤੁਹਾਡੇ ਨਾਲ ਆ ਜੀ, ਪਾਰਟੀ ਦੇ ਨਾਲ ਹੈ, ਕਿਉਂਕਿ ਪਾਰਟੀ ਇੱਕ ਪਰਿਵਾਰ ਆ ਸਾਡਾ। ਜੇ ਗਲਤੀ SHO ਨੇ ਕੀਤੀ ਹੈ ਤਾਂ ਪਾਰਟੀ ਦਾ ਉਹ 'ਚ ਕੀ, ਪਾਰਟੀ ਪੂਰਨ ਰੂਪ ਦੇ ਵਿੱਚ ਨਾਲ ਖੜੀ ਆ। ਉਤਲੇ ਲੈਵਲ ਤੱਕ, ਪੰਜਾਬ ਲੈਵਲ ਤੱਕ ਸਾਰੀ ਪਾਰਟੀ ਦੇ ਧਿਆਨ 'ਚ ਜਦੋਂ ਇੱਕ ਮਸਲਾ ਆਇਆ ਤਾਂ SSP ਸਾਹਿਬ ਤੇ ਦਬਾਅ ਬਣਾ ਕੇ ਕੱਲ ਜਿਹੜਾ ਹੈਗਾ ਉਹ SHO ਨੂੰ ਸਸਪੈਂਡ ਕਰਾਇਆ, ਕਿਉਂਕਿ ਇੱਕ ਚੁਣੇ ਹੋਏ ਨੁਮਾਇੰਦੇ ਨਾਲ ਜਿਹੜਾ ਬੰਦਾ ਇਸ ਤਰ੍ਹਾਂ ਦਾ ਵਿਹਾਰ ਕਰਦਾ ਹੈ, ਉਹ ਆਮ ਪਬਲਿਕ ਨਾਲ ਜਾਂ ਆਮ ਨਾਗਰਿਕ ਨਾਲ ਕਈ ਵਾਰੀ ਸਾਡੇ ਤੱਕ ਬੰਦੇ ਪਹੁੰਚ ਵੀ ਨਹੀਂ ਕਰਦੇ, ਤਾਂ ਉਹਨਾਂ ਨੇ ਕਿਸ ਤਰ੍ਹਾਂ ਦਾ ਵਿਹਾਰ ਕਰਦੇ ਹੋਣਗੇ, ਉਹਨੂੰ ਦੇਖਦੇ ਹੋਏ ਔਰ ਇਹ ਜਿਹੜਾ ਹੈਗਾ ਲੋਕਾਂ ਤੱਕ ਇੱਕ ਮੈਸੇਜ ਵੀ ਦੇਣ ਵਾਸਤੇ ਵੀ ਅਸੀਂ ਲੋਕਾਂ ਦੇ ਪਬਲਿਕ ਸਰਵੈਂਟ ਹਾਂ। ਕੋਈ ਵੀ ਬੰਦਾ ਜਿਹੜਾ ਉਹ ਲੋਕਾਂ ਦਾ ਜਿਹੜੇ ਚੁਣੇ ਹੋਏ ਨੁਮਾਇੰਦੇ ਆ ਉਹ ਵੀ ਪਬਲਿਕ ਨੂੰ ਜਵਾਬਦੇਹ ਆ, ਤੇ ਜਿਹੜੇ ਨੌਕਰੀ ਕਰਦੇ ਆ, ਸਰਕਾਰੀ ਮੁਲਾਜ਼ਮ ਆ, ਨੌਕਰ ਆ, ਉਹ ਵੀ ਪਬਲਿਕ ਨੂੰ ਜਵਾਬਦੇਹ ਆ। ਸੋ ਇਸ ਵਾਸਤੇ ਜਵਾਬਦੇਹ ਬਣਾਉਣ ਵਾਸਤੇ ਕੱਲ੍ਹ ਆ ਜਿਹੜਾ ਸਖਤ ਆ ਜਿਹੜਾ ਫੈਸਲਾ ਕਰਨਾ ਪਿਆ। ਤਾਂ ਅੱਜ ਜਿਹੜਾ ਪੂਰਨ ਰੂਪ ਦੇ ਵਿੱਚ ਸਾਡੀ ਜਿਹੜੀ ਲੋਕਲ MC ਸਾਹਿਬ ਛਾਬੜਾ ਜੀ ਹੈ, MC ਸਾਹਿਬ ਕਮਲਜੀਤ ਜੀ ਹੈ, ਅਮਰਦੀਪ ਬਾਬਾ ਚੇਅਰਮੈਨ ਸਾਹਿਬ ਹੈ, ਸਰਪੰਚ ਸਾਹਿਬ ਹੈ, ਸਾਰਿਆਂ ਨੇ ਮਤਲਬ ਪਾਰਟੀ ਨੇ ਇਸ ਗੱਲ ਦੇ ਲਈ ਜਿਹੜੀ ਹੈ ਵੀ ਅਸੀਂ ਪਾਰਟੀ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਸਾਰਿਆਂ ਨੇ ਖੜਨਾ ਔਰ ਪਾਰਟੀ ਨੂੰ ਮਜ਼ਬੂਤ ਕਰਨਾ। ਛਾਬੜਾ ਜੀ ਨੇ ਜਿਹੜਾ ਹੈਗਾ ਉਹ ਕੱਲ ਹੀ ਕਹਿ ਤਾ ਸੀਗਾ ਕਿ ਮੈਂ ਜੀ ਤੁਹਾਡੇ ਨਾਲ ਹਾਂ, ਤੇ ਚਲੋ ਗੁੱਸੇ 'ਚ ਆ ਕੇ ਜੇ ਉਹਨੇ SHO ਨੇ ਗੁੱਸੇ 'ਚ ਇਸ ਤਰ੍ਹਾਂ ਕੁਝ ਕਿਹਾ ਤਾਂ ਇਹਨਾਂ ਨੂੰ ਵੀ ਥੋੜਾ ਗੁੱਸਾ ਆ ਗਿਆ, ਤਾਂ ਉਹ ਗੁੱਸੇ ਦੇ ਵਿੱਚ ਕਿਹਾ ਗਿਆ ਫੈਸਲਾ ਸੀ, ਦਿਲੋਂ ਨਹੀਂ ਸੀ, ਔਰ ਦਿਲੋਂ ਤਾਂ ਇਹ ਪਾਰਟੀ ਦੇ ਨਾਲ। ਦੇਖੋ ਇਹੀ ਤਾਂ ਹੀ ਤਾਂ ਇਹ ਇੱਕ ਸੁਨੇਹਾ ਦਿੱਤਾ ਹੈ ਜੇ SHO ਨੇ ਕਿਸੇ ਦਾ ਅਪਮਾਨ ਕੀਤਾ ਤਾਂ ਉਹਨੂੰ ਦੱਸ ਵੀ ਦਿੱਤਾ ਹੈ ਕਿ ਢਿੱਲ ਕਿਸੇ ਪਾਸਿਓਂ ਨਹੀਂ ਹੈ, ਜਿਹੜਾ ਬੰਦਾ ਕੰਮ ਨਹੀਂ ਕਰੂਗਾ ਉਹਦੇ ਖਿਲਾਫ ਸਖਤੀ ਨਾਲ ਹੀ ਨਿਬੜਿਆ ਜਾਊਗਾ। ਸਰਕਾਰ ਬਣਨ ਤੋਂ ਬਾਅਦ ਅਸੀਂ ਹਰ ਇੱਕ ਸਾਡੇ ਨੁਮਾਇੰਦਿਆਂ ਨੂੰ, ਹਰ ਇੱਕ ਜਿਹੜਾ ਸਾਡਾ ਵਲੰਟੀਅਰ, ਉਹਨੂੰ ਕਿਹਾ ਵੀ ਤੁਸੀਂ ਸਿੱਧੇ ਕੰਮ ਤੇ ਜਾਓ, ਜੇਕਰ ਤੁਹਾਡਾ ਕੋਈ ਕੰਮ ਨਹੀਂ ਕਰਦਾ ਫਿਰ ਤੁਸੀਂ ਸਾਡੇ ਕੋਲ ਆਉਣਾ, ਤਾਂ ਕਿ ਸਾਨੂੰ ਪਤਾ ਲੱਗੇ ਵੀ ਕਿਹੜਾ ਬੰਦਾ ਕੰਮ ਦੇ ਵਿੱਚ ਰੁਕਾਵਟ ਪਾਉਂਦਾ। ਸਾਡੇ ਫੋਨ ਤੇ ਤਾਂ ਹਰ ਇੱਕ ਨੇ ਕੰਮ ਕਰ ਦੇਣਾ, ਪਰ ਜਿਹੜਾ ਜਦੋਂ ਸਾਡੇ ਬੰਦੇ ਚਾਹੇ ਵਲੰਟੀਅਰ ਜਾਣ, ਚਾਹੇ ਸਾਡੇ ਸਰਪੰਚ ਜਾਣ, MC ਜਾਣ, ਚੇਅਰਮੈਨ ਜਾਣ, ਉਹਨਾਂ ਦਾ ਸਨਮਾਨ ਕਰਨ ਔਰ ਨਾਲ ਆਮ ਨਾਗਰਿਕਾਂ ਦਾ ਵੀ। ਇਕੱਲਾ ਇਹ ਨਹੀਂ ਵੀ ਅਸੀਂ ਇਹ ਕਹਿੰਦੇ ਵੀ ਸਾਡੇ ਹੀ ਬੰਦਿਆਂ ਦਾ ਸਨਮਾਨ ਕਰਨ, ਇਹ ਅਸੀਂ ਪਬਲਿਕ ਹੈ ਜਿਹੜੀ ਪੰਜਾਬ ਦੀ ਸਰਕਾਰ ਹੈ, ਪੰਜਾਬ ਦਾ ਹਰ ਨਾਗਰਿਕ ਜਿਹੜਾ ਹੈ ਉਹਨੂੰ ਅਸੀਂ ਜਵਾਬਦੇਹ ਹਾਂ।
SHO ਤੇ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ?
SHO ਨੂੰ ਕੱਲ੍ਹ ਸਸਪੈਂਡ ਕਰਤਾ ਜੀ, ਸਸਪੈਂਡ ਕਰਕੇ ਉਹਨੂੰ ਲਾਈਨ ਹਾਜ਼ਰ ਕਰਤਾ ਔਰ ਨਾਲ ਦੀ ਨਾਲ ਉਹਦੀ ਇਨਕੁਆਇਰੀ ਵੀ ਖੋਲ੍ਹ ਦਿੱਤੀ ਗਈ ਹੈ।
MLA ਸਾਹਿਬ, ਇੱਕ ਕੱਲ੍ਹ ਪਹਿਲਾਂ।
ਦੇਖੋ, ਮੇਰੇ ਕੋਲ ਇਸ ਤਰ੍ਹਾਂ ਦੀ ਨਹੀਂ ਆਈ। ਉਹ ਐਉਂ ਹੁੰਦਾ ਸੀ ਵੀ ਕਿਸੇ ਨੂੰ ਰੋਕ ਲਿਆ, ਉਹਨੂੰ ਕਹਿਣਾ ਯਾਰ ਛੱਡ ਦੇ, ਜ਼ਿੰਮੇਵਾਰ ਬੰਦੇ ਆ। ਇਸ ਤਰ੍ਹਾਂ ਦੇ ਕੋਈ ਇਹ ਸਾਡੇ ਸਾਥੀਆਂ ਕੋਲੇ ਫੋਨ ਆ ਜਾਂਦੇ ਸੀ ਕੋਈ, ਪਰ ਜਿਹੜੀ ਕੱਲ੍ਹ ਜਦੋਂ ਕਈ ਵਾਰੀ ਬੰਦੇ ਡਰਦੇ ਬੋਲਦੇ ਨਹੀਂ ਹੁੰਦੇ। ਅਸੀਂ ਹਾਲਾਂਕਿ ਸਭ ਨੂੰ ਕਿਹਾ ਯਾਰ ਦੱਸੋ, ਹਰ ਇੱਕ ਕੋਲੇ ਮੇਰਾ ਨੰਬਰ ਆ, ਅੱਜ ਵੀ ਮੇਰੇ ਕੋਲ ਇੱਕੋ ਨੰਬਰ ਆ ਤੇ ਉਹ ਸਾਰੇ ਲੋਕਾਂ ਨੂੰ ਦਿੱਤਾ ਹੋਇਆ। ਤੇ ਜੇ ਕਿਸੇ ਨੂੰ ਕੋਈ ਇਸ ਤਰ੍ਹਾਂ ਦੀ ਕੋਈ ਸਮੱਸਿਆ ਆਉਂਦੀ ਹੈ, ਮੈਂ ਅੱਜ ਤੁਹਾਨੂੰ ਤੁਹਾਡੇ ਰਾਹੀਂ ਅਪੀਲ ਕਰਦਾ ਵੀ ਕਿ ਕੋਈ ਵੀ ਬੰਦਾ ਕਿਸੇ ਦਾ ਅਪਮਾਨ ਕਰਦਾ, ਕਿਸੇ ਨਾਲ ਧੱਕਾ ਕਰਦਾ, ਚਾਹੇ ਕੋਈ ਪੁਲਿਸ ਅਫਸਰ ਹੈ, ਚਾਹੇ ਕੋਈ ਹੋਰ ਕੋਈ ਅਧਿਕਾਰੀ ਹੈ, ਉਹਦੇ ਬਾਰੇ ਸਾਨੂੰ ਦੱਸੋ ਤਾਂ ਕਿ ਸਾਨੂੰ ਪਤਾ ਲੱਗੇ ਔਰ ਅਸੀਂ ਉਹਦੇ ਖਿਲਾਫ ਕਾਰਵਾਈ ਕਰ
ਇਸ ਮੌਕੇ ਤੇ ਗੱਲਬਾਤ ਕਰਦਿਆਂ ਵਿਜੇ ਛਾਬੜਾ ਦਾ ਕਹਿਣਾ ਹੈ ਕਿ ਕੱਲ੍ਹ ਉਹ ਆਪਣੇ ਸਾਥੀ ਨਾਲ ਸਕੂਟਰੀ ਦੇ ਮਸਲੇ ਨੂੰ ਲੈ ਕੇ ਆਏ ਸਨ, ਕਿਉਂਕਿ ਪੁਲਿਸ ਵੱਲੋਂ ਉਸ ਵਿੱਚ ਕੋਈ ਵੀ FIR ਦਰਜ ਨਹੀਂ ਕੀਤੀ ਗਈ। ਇਸ ਮੌਕੇ ਤੇ SHO ਵੱਲੋਂ ਉਹਨਾਂ ਨਾਲ ਦੁਰਵਿਵਹਾਰ ਕੀਤਾ ਗਿਆ।
ਜਿਹੜਾ ਐਪੀਸੋਡ ਹੈ ਸਾਰਾ MLA ਸਾਹਿਬ ਨੇ ਤੁਹਾਡੇ ਧਿਆਨ 'ਚ ਲਿਆਈ ਦਿੱਤਾ। ਕੱਲ ਇੱਕ ਰੀਜ਼ਨ ਇਹ ਸੀਗਾ ਕਿ ਮੇਰੇ ਵਾਰਡ ਦੇ ਵਿੱਚ ਇੱਕ ਐਕਟਿਵਾ ਚੋਰੀ ਹੋ ਗਈ ਸੀ। ਪਿਛਲੇ 15-17 ਦਿਨ ਤੋਂ ਉਹ ਕਾਫੀ ਗੇੜੇ ਮਾਰ ਰਿਹਾ ਸੀ। ਮੈਂ ਵੀ ਪੰਜ ਚਾਰ ਵਾਰੀ ਉਹਦੇ ਨਾਲ ਜਾ ਕੇ ਥਾਣੇ ਗਿਆ। ਇਹਦੇ ਵਿੱਚ ਕੀ ਹੋਇਆ ਕਿ ਚਲੋ ਐਕਟਿਵਾ ਤਾਂ ਚੋਰੀ ਹੋਣੀ ਹੋਣੀ ਸੀ, ਫਿਰ ਉਹਨੇ ਐਕਟਿਵਾ ਦਾ ਉਹਦਾ ਫੁੱਲ ਇੰਸ਼ੋਰੈਂਸ ਸੀਗਾ। ਉਹਨੇ ਕਿਤੇ ਨਾ ਕਿਤੇ ਇਹ ਕਹਿ ਤਾ ਚਲੋ ਕੋਈ ਗੱਲ ਨਹੀਂ ਜੀ, ਤੁਸੀਂ ਮੇਰੀ ਐਕਟਿਵਾ ਦੀ ਜਿਹੜੀ FIR ਕੱਟ ਦਿਓ ਤਾਂ ਜੋ ਮੈਂ ਇੰਸ਼ੋਰੈਂਸ ਲੈਣ ਵਾਲਾ ਬਣਾ। ਉਹ 5-7 ਦਿਨ ਹੋ ਗਏ, ਵਿਚਾਰਾ ਰੋਜ਼ ਜਾਂਦਾ ਸੀ, ਆ ਜਾਂਦਾ ਸੀ। ਮੈਂ ਵੀ ਦੋ ਤਿੰਨ ਵਾਰੀ ਗਿਆ। ਕੱਲ ਵੀ ਉਹਨਾਂ ਮੈਨੂੰ ਫੋਨ ਆਇਆ। ਮੈਨੂੰ ਵੀ ਇਸ ਗੱਲ ਦਾ ਮਹਿਸੂਸ ਹੋਇਆ ਯਾਰ, ਜਿਹੜਾ ਇੱਕ ਸੀਨੀਅਰ ਸਿਟੀਜ਼ਨ ਜਿਹਦੀ 62-63 ਸਾਲ ਦੀ ਉਮਰ ਹੈ ਯਾਰ, ਉਹਨੂੰ ਪੰਜ ਚਾਰ ਵਾਰੀ ਥਾਣੇ ਜਾਣਾ ਪਿਆ। ਚਲੋ ਮੈਂ ਤੜਕੇ ਕੱਲ ਗੁਰਪੁਰਬ ਸੀਗਾ ਜੀ, ਬਾਬਾ ਜੀ ਦੇ ਮੱਥਾ ਟੇਕ ਕੇ, ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਮੈਂ ਥਾਣੇ ਚਲਾ ਗਿਆ। ਜਦੋਂ ਮੈਂ ਥਾਣੇ ਗਿਆ ਤਾਂ ਮੈਂ SHO ਸਾਹਿਬ ਨੂੰ ਪੁੱਛਿਆ, ਮੈਂ ਕਿਹਾ SHO ਸਾਹਿਬ, ਕੋਈ ਇਹ ਵਧੀਆ ਗੱਲ ਨਹੀਂ ਵੀ ਇੱਕ ਸੀਨੀਅਰ ਸਿਟੀਜ਼ਨ ਇਨਸਾਨ ਜੀ ਅੱਜ ਪੰਜਵਾਂ ਸੱਤਵਾਂ ਗੇੜਾ ਮਾਰੀ ਜਾਂਦਾ ਤੇ ਆਪਾਂ ਨੂੰ FIR ਕੱਟਣ ਲੱਗਿਆ ਕੀ ਕੀ ਦਿੱਕਤ ਹੈ? ਤੇ ਇਹਦੇ ਵਿੱਚ SHO ਸਾਹਿਬ ਬੜਾ ਰੂਟਲੀ ਬੋਲੇ ਮੈਨੂੰ। ਚਲੋ ਮੈਨੂੰ ਗੁੱਸਾ ਸੀਗਾ, ਮੈਂ ਕਿਹਾ ਕੋਈ ਗੱਲ ਨਹੀਂ, ਜੇ ਨਹੀਂ ਤੁਸੀਂ ਕੋਈ ਕੰਮ ਕਰਦੇ ਮੈਂ ਧਰਨੇ ਤੇ ਬਹਿ ਜਾਂਦਾ। ਇਨ ਬਿਟਵੀਨ ਫਿਰ ਉਹ ਮੈਨੂੰ ਥੋੜ੍ਹਾ ਰੂਟਲੀ ਬੋਲੇ, ਮੈਂ ਧਰਨੇ ਤੇ ਬਹਿ ਗਿਆ। ਮੈਂ ਧਰਨੇ ਤੇ ਬੈਠਾ, ਇਹਦੇ ਵਿੱਚ ਜਿਵੇਂ ਜਿਵੇਂ ਲੋਕਾਂ ਨੂੰ, ਸ਼ਹਿਰ ਦੇ ਲੋਕਾਂ ਨੂੰ ਪਤਾ ਚੱਲਿਆ, ਸਾਰਾ ਸ਼ਹਿਰ ਉੱਥੇ ਇਕੱਠਾ ਆ ਗਿਆ। ਜਦੋਂ ਇਹ ਗੱਲ MLA ਸਾਹਿਬ ਨੂੰ ਪਤਾ ਚੱਲੀ, ਚਲੋ MLA ਸਾਹਿਬ ਤਰਨਤਾਰਨ ਦਾ ਇਲੈਕਸ਼ਨ ਚੱਲ ਰਹੇ ਹੈ ਤਾਂ MLA ਸਾਹਿਬ ਉੱਧਰ ਬਿਜ਼ੀ ਸੀ। ਮੈਨੂੰ ਇਹ ਲੱਗਾ ਵੀ MLA ਸਾਹਿਬ ਇੱਥੇ ਆਏ ਨਹੀਂ ਜਾਂ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ, ਪਰ ਬਾਅਦ 'ਚ ਮੈਨੂੰ ਪਤਾ ਚੱਲਿਆ ਬੀਬਾ ਬੇਅੰਤ ਕੌਰ ਜੀ ਵੀ ਬੜਾ ਜੋ ਕਰ ਸਕਦੇ ਸੀ, ਬੜਾ ਹਾਰਡਲੀ ਤੇ ਬੜਾ ਹਾਈ ਲੈਵਲ ਤੱਕ ਉਹਨਾਂ ਨੇ ਗੱਲ ਰੱਖੀ। ਮੈਨੂੰ ਦੀਪਕ ਚੌਹਾਨ ਜੀ ਦਾ ਵੀ ਫੋਨ ਆਇਆ ਵੀ ਕੀ ਗੱਲ ਹੋਈ, ਕੀ ਬਾਤ ਹੋਈ। ਜਦੋਂ ਮੈਂ ਆਪਦੀ ਸਾਰੀ ਗੱਲ ਰੱਖੀ, MLA ਸਾਹਿਬ ਨੇ ਬੜੀ ਸਖਤੀ ਨਾਲ ਉੱਪਰ ਗੱਲ ਰੱਖੀ, ਤਾਂ ਕੱਲ੍ਹ ਜਿਹੜਾ ਕਿ SHO ਨੂੰ ਸਸਪੈਂਡ ਕਰਤਾ। ਇੱਕ SHO ਨੂੰ ਸਸਪੈਂਡ ਕਰਨਾ ਬੜੀ ਵੱਡੀ ਗੱਲ ਹੈ। ਚਲੋ ਮੈਂ ਵੀ ਲੋਕਾਂ ਦਾ ਚੁਣਿਆ ਨੁਮਾਇੰਦਾ, MLA ਸਾਹਿਬ ਵੀ ਸੰਘਰਸ਼ ਚੋਂ ਨਿਕਲੇ ਹੋਏ ਇਨਸਾਨ ਹੈ। ਸਾਡਾ ਜਿਹੜਾ ਕੋਈ ਮੋਟਿਵ ਰਾਜ ਭਾਗ ਦਾ ਜਾਂ ਰਾਜ ਕਰਨਾ ਨਹੀਂ ਗਾ, ਸਾਡਾ ਮੋਟਿਵ ਤੇ ਸਾਡਾ ਏਮ ਸਿਰਫ ਇੱਕੋ ਹੈ ਕਿ ਲੋਕਾਂ ਦੀ ਸੇਵਾ ਕਰਨਾ। ਨਾ ਜ਼ਿੰਦਗੀ ਦੇ ਵਿੱਚ ਕਦੀ ਇਹ ਸੋਚ ਰੱਖੀ ਹੈ ਕਿ ਮੈਂ MC ਹਾਂ ਜਾਂ ਇਹ MLA ਹੈ ਕਿ ਅਸੀਂ ਤਾਂ ਰਾਜ ਭਾਗ ਦੇ ਤੌਰ ਤੇ ਹੀ ਸੱਤਾ ਦੇ ਵਿੱਚ ਹਾਂ। ਲੋਕਾਂ ਦੀ ਸੇਵਾ ਕਰਨਾ ਹੀ ਸਾਡਾ ਪਹਿਲਾ ਫਰਜ਼ ਹੈ ਤੇ ਐਂਡ we ਸਾਡਾ ਇਹੀ ਫਰਜ਼ ਹੋਊਗਾ। ਮੈਂ ਪ੍ਰੈਸ ਦੇ ਮਾਧਿਅਮ ਰਾਹੀਂ ਸ਼ਾਸਨ ਪ੍ਰਸ਼ਾਸਨ ਨੂੰ ਇੱਕੋ ਬੇਨਤੀ ਕਰਨਾ ਚਾਹੁੰਦਾ, ਕਿਸੇ ਦੀ ਚੁੱਪੀ ਨੂੰ, ਕਿਸੇ ਦੀ ਸਾਦਗੀ ਨੂੰ ਕਮਜ਼ੋਰੀ ਨਾ ਸਮਝੋ। ਜੇ MLA ਸਾਹਿਬ ਜਾਂ ਆਮ ਆਦਮੀ ਪਾਰਟੀ ਦੇ ਵਰਕਰ ਕੋਈ ਪਿਆਰ ਨਾਲ, ਕੋਈ ਆਪਾਂ ਕਹਿ ਦਈਏ ਕਿ ਇੱਜ਼ਤ ਮਾਨ ਨਾਲ ਕਿਸੇ ਅਫਸਰ ਨੂੰ ਕੰਮ ਕਹਿੰਦੇ ਆ ਨਾ, ਤਾਂ ਇਹਨੂੰ ਸਾਡੀ ਸ਼ਰਾਫਤ ਨਾ ਸਮਝੋ। ਕੱਲ੍ਹ ਇਹਦੀ ਇਹੀ ਤੁਹਾਨੂੰ ਝਲਕ ਦਿਖਾਤੀ ਹੈ। ਜੇ ਅਸੀਂ ਆਪਦੀ ਆਈ ਤੇ ਆ ਗਏ ਨਾ ਤਾਂ ਤੁਸੀਂ ਪਰੇਸ਼ਾਨ ਹੋਵੋਗੇ। ਸਾਡੇ ਵਰਕਰ ਦੀ ਜੇ ਪ੍ਰਸ਼ਾਸਨ ਸ਼ਾਸਨ ਕੋਈ ਕੁਤਾਹੀ ਕਰੂਗਾ, ਸਾਡੇ ਵਰਕਰ ਦੀ ਗੱਲ ਨਾ ਸੁਣੂਗਾ, ਅਸੀਂ ਹਰ ਹੀਲਾ ਵਸੀਲਾ ਵਰਤਾਂਗੇ। ਪਾਰਟੀ ਹਾਈ ਕਮਾਂਡ ਸਾਡੇ ਨਾਲ ਹੈ, MLA ਸਾਹਿਬ ਸਾਡੇ ਨਾਲ ਹੈ। ਜੋ ਵੀ ਕੱਲ੍ਹ ਕਾਰਵਾਈ ਹੋਈ, 2 ਘੰਟੇ ਦੇ ਵਿੱਚ SHO ਨੂੰ ਸਸਪੈਂਡ ਕਰਤਾ। ਮੈਂ ਇਸ ਗੱਲ ਤੋਂ ਸੰਤੁਸ਼ਟ ਹਾਂ ਵੀ ਚਲੋ ਮੈਂ ਕੱਲ੍ਹ ਗੁੱਸੇ ਦੇ ਵਿੱਚ ਜੋ ਕੁਝ ਵੀ ਬੋਲਿਆ, ਮੈਂ ਗੁੱਸਾ ਸੀ ਮੈਨੂੰ ਵੀ, ਮੈਨੂੰ ਅੱਜ ਇੰਨੇ ਦਿਨ ਹੋ ਗਏ ਗੇੜੇ ਮਾਰਦੇ ਨੂੰ, ਕੋਈ ਕੰਮ ਨਹੀਂ ਹੋ ਰਿਹਾ। ਕੱਲ੍ਹ ਉਹਦੀ FIR ਵੀ ਕੱਟੀ ਗਈ, SHO ਵੀ ਸਸਪੈਂਡ ਹੋ ਗਿਆ। ਪਾਰਟੀ ਨੇ ਇਹ ਵਿਸ਼ਵਾਸ ਦਵਾਇਆ ਕਿ ਪ੍ਰੈਜ਼ੈਂਟ ਦੇ ਵਿੱਚ ਕਿਸੇ ਵੀ ਵਰਕਰ ਦੀ, ਆਮ ਆਦਮੀ ਪਾਰਟੀ ਦਾ ਕੋਈ ਵੀ ਵਰਕਰ ਹੈ, ਉਹਦੀ ਕਿਸੇ ਵੀ ਗੱਲ ਤੋਂ ਕੁਤਰਾਈ ਨਹੀਂ ਹੋਊਗੀ, ਉਹਦਾ ਕੰਮ ਪਹਿਲ ਦੇ ਆਧਾਰ ਤੇ ਹੋਊਗਾ। MLA ਸਾਹਿਬ ਨੇ ਵੀ ਕੱਲ੍ਹ ਸ਼ਾਸਨ ਪ੍ਰਸ਼ਾਸਨ ਨੂੰ ਇੱਕੋ ਗੱਲ ਬੜੀ ਸਖਤੀ ਨਾਲ ਕਹੀ ਹੈ ਕਿ ਆਮ ਆਦਮੀ ਪਾਰਟੀ ਦਾ ਵਰਕਰ ਤਾਂ ਛੱਡੋ, Faridkot ਦਾ ਹਰ ਇੱਕ ਇਨਸਾਨ, ਹਰ ਇੱਕ ਵੋਟਰ, ਹਰ ਇੱਕ ਨਾਗਰਿਕ ਦਾ ਕੰਮ ਪਹਿਲ ਦੇ ਆਧਾਰ ਤੇ ਹੋਣਾ ਚਾਹੀਦਾ ਹੈ। ਉਹਨੂੰ ਕਿਸੇ ਤਰ੍ਹਾਂ ਦੀ ਕੋਈ ਖੱਜਲ ਖੁਆਰੀ ਨਹੀਂ ਆਉਣੀ ਚਾਹੀਦੀ। ਜੇ Faridkot ਦੇ ਕਿਸੇ ਵੀ ਵਾਸੀ ਨੂੰ ਕੋਈ ਖੱਜਲ ਖੁਆਰੀ ਆਈ ਤਾਂ ਫਿਰ ਉਹ ਆਪਦਾ ਅੰਜਾਮ ਗਾਂਹ ਭੁਗਤਣ ਲਈ ਤਿਆਰ ਰਹਿਣ। ਹੁਣ ਅਸੀਂ ਚੁੱਪ ਨਹੀਂ ਰਹਿਣ ਵਾਲੇ ਜੀ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ।